ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਕ੍ਰਿਸ਼ਨਾ ਸੀਮੈਂਟ ਸਟੋਰ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਸੀਮੈਂਟ ਸਟੋਰ ਉੱਤੇ ਕੰਮ ਕਰਦੇ ਕਰਿੰਦੇ ਨੇ ਦੱਸਿਆ ਹੈ ਕਿ ਇੱਕ ਮਹੀਨੇ ਤੋਂ ਲਗਾਤਾਰ ਸੀਮੈਂਟ ਸਟੋਰ ਦੇ ਮਾਲਕ ਸੰਦੀਪ ਕੁਮਾਰ ਨੂੰ ਫੋਨ ਉੱਤੇ ਪ੍ਰਭੂ ਨਾਮਕ ਵਿਅਕਤੀ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਉਸ ਨੂੰ 10 ਲੱਖ ਰੁਪਏ ਦੀ ਫਿਰੌਤੀ ਦਿੱਤੀ ਜਾਵੇ, ਜੇ ਫਿਰੌਤੀ ਨਾ ਦਿੱਤੀ ਤਾਂ ਉਸ ਨੂੰ ਜਾਨ ਤੋਂ ਮਾਰ ਦਿੱਤਾ ਜਾਵੇਗਾ। ਉਹਨਾਂ ਕਿਹਾ ਹੈ ਕਿ ਮਾਲਕ ਵੱਲੋਂ ਉਸ ਦੀ ਫੋਨ ਕਾਲ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਵੱਲੋਂ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਦੁਕਾਨ ਅੰਦਰ ਗੋਲੀਆਂ ਚਲਾਈਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਦੁਕਾਨ ਦੇ ਸਾਹਮਣੇ ਲੱਗੇ ਕੈਬਿਨ ਦੇ ਸ਼ੀਸ਼ੇ ਦੇ ਵਿੱਚ ਲੱਗੀ ਹੈ। ਫਿਲਹਾਲ ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਂ ਕਾਕੇ ਤੇਰਾ?
ਹਰਦੇਵ ਸਿੰਘ।
ਤੇ ਦੁਕਾਨ ਦਾ ਕੀ ਨਾਮ ਆ?
ਇਹ ਕ੍ਰਿਸ਼ਨਾ ਸੀਮੈਂਟ ਸਟੋਰ।
ਕਿੱਥੇ ਹੈ ਜੀ?
ਘਰਿਆਲੇ।
ਤੇ ਕੀ ਗੱਲ ਹੋਈ ਹੈ? ਜਿਹੜੀ ਗੋਲੀ ਦਾ ਨਿਸ਼ਾਨ ਹੈ, ਕੀ ਗੱਲ ਹੈ?
ਇਹ ਨਾ ਸਾਹਿਬ ਜੀ, ਬਾਊ ਨੂੰ ਮਹੀਨਾ ਕੁ ਪਹਿਲੋਂ ਫੋਨ ਆਏ ਸੀ, 10 ਲੱਖ ਰੁਪਈਆ ਮੰਗਦੇ ਸੀ।
ਕੌਣ ਇਹ ਬੰਦਾ ਜਿਹਦਾ ਨਾਮ ਕੌਣ ਸੀ?
ਅਣਪਛਾਤੇ ਹੀ ਆ ਬੰਦੇ, ਬੰਦੇ ਦੇ ਨਾਂ ਦਾ ਨਹੀਂ ਪਤਾ। ਤੇ ਫੋਨ ਕਰਦੇ, ਧਮਕੀਆਂ ਦਿੰਦੇ ਸੀ ਬਾਊ ਨੂੰ ਕਿ 10 ਲੱਖ ਰੁਪਈਆ ਦਿਓ।
ਤੇ ਅੱਜ ਕੀ ਹੋਇਆ?
ਅੱਜ ਬਾਊ ਜੀ ਤਾਂ ਹੈ ਨਹੀਂ ਸੀ ਇੱਥੇ, ਉਹ ਗਏ ਸੀ ਕਿਤੇ ਦਵਾਈ ਲੈਣ ਗਏ ਸੀ ਤੇ ਅਸੀਂ ਦੁਕਾਨ ਤੇ ਸੀ। ਮੈਂ ਅੰਦਰੋਂ ਉੱਠ ਕੇ ਤੇ ਬਾਹਰ ਸਰੀਆ ਲੱਗਾ ਸੀ ਬੰਨਣ ਤੇ ਇੱਕੇ ਦਮ ਗੋਲੀ ਚੱਲੀ ਆ। ਉਹ ਵੀ ਮੁੰਡਾ ਗਾਂਹ ਲੰਘ ਗਿਆ ਤੇ ਮੈਂ ਅਜੇ ਉੱਥੇ ਸੀ, ਸਿੱਧੀ ਸਿਰ ਦੇ ਉੱਤੋਂ ਦੀ ਸ਼ੀਸ਼ੇ ਦੇ ਵਿੱਚ ਵੱਜੀ ਆ।
ਕਿ ਕਾਹਤੇ ਆਏ ਸੀ ਇਹ?
ਮੋਟਰਸਾਈਕਲ ਸਪਲੈਂਡਰ ਤੇ।
ਦੋ ਜਣੇ ਸੀ ਇਹ?
ਦੋ ਜਣੇ ਸੀ ਤੇ ਮੂੰਹ ਬੱਧੇ ਸੀ।
ਤੇ ਆ ਜਿਹੜੀ ਸੀਸੀਟੀਵੀ ਇਹਨਾਂ ਦੀ ਆ?
ਹਾਂ, ਇਹਨਾਂ ਦੀ।
ਹਾਂਜੀ। ਤੇ ਹੁਣ ਆਏ ਪੁਲਿਸ ਆਈ ਹੈ, ਕੋਈ ਕੀਤੀ ਕਾਰਵਾਈ?
ਪੁਲਿਸ ਆਈ ਆ ਤੇ ਹੁਣ ਕਾਰਵਾਈ ਕਰਨ ਤੇ।
ਹੁਣ ਬਾਊ ਜੀ ਜਿਹੜੇ ਤੁਹਾਡੇ ਇੱਥੇ ਨਹੀਂ ਹੈਗੇ?
ਬਾਊ ਜੀ ਹੈ ਨਹੀਂ ਇੱਥੇ।
ਹੁਣ ਕੀ ਮੰਗ ਕੀ ਕਰਦੇ ਜੀ ਤੁਸੀਂ ਪੁਲਿਸ ਤੋਂ?
ਮੰਗ ਇਹੋ ਕਰਦੇ ਆ ਵੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਬੰਦੇ ਫੜੇ ਜਾਣ ਜਿਹੜੇ ਇਸ ਤਰ੍ਹਾਂ ਸ਼ਰੇਆਮ ਗੋਲੀਆਂ ਚਲਾਉਂਦੇ ਆ ਦਿਨ ਦਿਹਾੜੇ। ਹੁਣ ਕਿਸੇ ਦਾ ਵੀ ਨੁਕਸਾਨ ਹੋ ਸਕਦਾ ਇੱਥੇ।
ਸਰ, ਅੱਜ ਜਿਹੜਾ ਕ੍ਰਿਸ਼ਨਾ ਸੀਮੈਂਟ ਸਟੋਰ ਤੇ ਕੁਝ ਵਿਅਕਤੀਆਂ ਵੱਲੋਂ ਗੋਲੀ ਚਲਾਈ ਗਈ, ਉਹਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਕੀ ਮਾਮਲਾ ਕੀ ਹੈ ਸਰ ਜੀ?
ਮਾਮਲਾ ਕ੍ਰਿਸ਼ਨਾ ਸੀਮੈਂਟ ਸਟੋਰ ਹੈ, ਇਹਦੇ ਮਾਲਕ ਹੈ ਕ੍ਰਿਸ਼ਨ ਕੁਮਾਰ ਜੀ, ਘਰਿਆਲੇ ਦੇ ਰਹਿਣ ਵਾਲੇ। ਇਹਨਾਂ ਦੀ ਰਿਹਾਇਸ਼ ਉੱਪਰ, ਥੱਲੇ ਸ਼ਾਪਸ ਨੇ, ਉੱਪਰ ਰਿਹਾਇਸ਼ ਹੈ। ਅੱਜ ਕਰੀਬ 2 ਵਜੇ ਦੇ ਕਰੀਬ ਜਿਹੜੇ ਆ ਦੋ ਅਨਨੋਨ ਮੋਟਰਸਾਈਕਲਿਸਟ ਆਏ, ਉਹਨਾਂ ਨੇ ਇਹਨਾਂ ਦੇ ਸ਼ਾਪ ਤੇ ਜਿਹੜਾ ਇੱਕ ਹਵਾਈ ਫਾਇਰ ਕੀਤਾ। ਇਸ ਤੋਂ ਪਹਿਲਾਂ ਵੀ ਕਰੀਬ ਡੇਢ ਮਹੀਨਾ ਪਹਿਲਾਂ ਇਹਨਾਂ ਤੋਂ ਕੋਈ ਇਹਨਾਂ ਨੂੰ ਕਾਲ ਆਈ ਸੀ, ਜਿਹਦੇ ਵਿੱਚ ਕੋਈ ਅਨਨੋਨ ਬੰਦਾ ਜਿਹੜਾ ਜੀ ਇਹਨਾਂ ਤੋਂ ਪੈਸਿਆਂ ਦੀ ਡਿਮਾਂਡ ਕਰਦਾ ਸੀ। ਬਾਅਦ 'ਚ ਉਹ ਸਾਇਲੈਂਟ ਹੋ ਗਿਆ। ਅੱਜ ਫਿਰ ਇਹਨਾਂ ਨੇ ਇਹ ਫਾਇਰ ਕੀਤਾ ਹੈ। ਇਸ ਸੰਬੰਧ 'ਚ ਜਿਹੜਾ FIR ਦਰਜ ਕਰਕੇ ਜਲਦੀ ਇਹ ਅਕਿਊਜ਼ਡ ਜਿਹੜੇ ਅਸੀਂ ਅਰੈਸਟ ਕਰਾਂਗੇ।
ਸਰ, ਇਹ ਕਿਹੜਾ ਵਿਅਕਤੀ ਸੀ, ਉਹਦਾ ਨਾਮ ਸਾਹਮਣੇ ਆਇਆ ਕੋਈ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਸਾਨੂੰ ਇਸ ਟਾਈਮ ਨਹੀਂ
ਇਹ ਸਰ ਗੈਂਗਸਟਰ ਹੈ ਕੋਈ ਕਿ ਵੈਸੇ ਹੀ ਜਿਹਦੇ ਵੱਲੋਂ ਫਰੋਤੀ ਮੰਗੀ ਜਾ ਰਹੀ ਹੈ?
ਉਹ ਹੀ ਮੈਂ ਤੁਹਾਨੂੰ ਦੱਸਿਆ ਨਾ ਵੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਜਿਹੜਾ ਇਹ ਨਹੀਂ, ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਜਦੋਂ ਫੜੇ ਜਾਣਗੇ, ਤੁਹਾਨੂੰ ਸਾਰਾ ਕਲੀਅਰ ਕਰ ਦਾਂਗੇ।